ਇਹ ਤਸਵੀਰਾਂ ਨੇ ਹੁਸ਼ਿਆਰਪੁਰ ਦੇ ਦਸੂਹਾ ਮਾਰਗ ਦੀਆਂ, ਜਿੱਥੇ ਕਿ ਪਿੰਡ ਕਾਸੀਪੁਰ ਦੇ ਨਜ਼ਦੀਕ ਇੱਕ ਹਾਦਸਾ ਹੋਣ ਦੀ ਖਬਰ ਸਾਹਮਣੇ ਆਈ ਹੈ। ਜਾਣਕਾਰੀ ਅਨੁਸਾਰ Bolero ਕਾਰ ਵਿੱਚ ਸਵਾਰ ਹੋ ਕੇ ਹਲਕਾ ਦਸੂਹਾ ਦੇ ਪਿੰਡ ਦਲਿਆਣਾ ਦੇ ਰਹਿਣ ਵਾਲੇ ਲੋਕ ਮਲੇਰਕੋਟਲਾ ਇੱਕ ਵਿਆਹ ਸਮਾਗਮ ਦੇ ਵਿੱਚ ਸ਼ਾਮਿਲ ਹੋਣ ਲਈ ਜਾ ਰਹੇ ਸਨ। ਜਦੋਂ ਉਹ ਪਿੰਡ ਕਾਸੀਪੁਰ ਦੇ ਕੋਲ ਪਹੁੰਚੇ ਤਾਂ ਕੁਝ ਲੋਕ ਆਪਣੀਆਂ ਮੱਝਾਂ ਹਾਈਵੇ ਤੇ ਚਰਾ ਰਹੇ ਸਨ ਤੇ ਜਿਸ ਦੌਰਾਨ ਇੱਕ ਮੱਝ ਉਹਨਾਂ ਦੀ ਗੱਡੀ ਦੇ ਅੱਗੇ ਆ ਗਈ ਤੇ ਜਿਸ ਕਾਰਨ ਗੱਡੀ ਮੌਕੇ ਤੇ ਪਲਟ ਗਈ। ਮੌਕੇ ਤੇ ਰਾਹਗੀਰਾਂ ਨੇ ਪਰਿਵਾਰ ਨੂੰ ਕਾਰ ਵਿੱਚੋਂ ਬਾਹਰ ਕੱਢਿਆ ਤੇ ਤੁਰੰਤ ਥਾਣੇ ਦੇ ਵਿੱਚ ਜਾ ਕੇ ਸ਼ਿਕਾਇਤ ਦਰਜ ਕਰਵਾਈ। ਦੱਸਦੀਏ ਕਿ ਜ਼ਖਮੀਆਂ ਨੂੰ ਮੁੱਢਲੀ ਸਹਾਇਤਾ ਦੇਣ ਉਪਰੰਤ ਹਸਪਤਾਲ ਦੇ ਵਿੱਚ ਇਲਾਜ ਲਈ ਭੇਜਿਆ ਗਿਆ।
ਹਾਦਸਾ ਜੀ ਇਹ ਕਾਂਠੀਆਂ ਰੋਡ ਦੇ ਉੱਤੇ ਅਸੀਂ ਕ੍ਰੋਸ ਕਰਦੇ ਸੀਗੇ ਤਾਂ ਖੱਬੇ ਪਾਸਿਓਂ ਸੱਜੇ ਨੂੰ ਗੁੱਜਰਾਂ ਦੀਆਂ ਮੱਝਾਂ ਤਿੰਨੇ ਚਾਰੇ ਹੀ ਦੌੜਦੀਆਂ ਆਈਆਂ, ਸਿੱਧੀਆਂ ਆ ਕੇ ਗੱਡੀ 'ਚ, ਚਲਦੀ ਗੱਡੀ 'ਚ ਵੱਜ ਗਈਆਂ।
ਅੱਛਾ ਜੀ। ਜੀ।
ਅਸੀਂ ਘੱਟ ਸਪੀਡ 'ਚ ਸੀਗੇ ਤਾਂ ਸਾਡਾ ਬਚਾਅ ਹੋ ਗਿਆ, ਨਹੀਂ ਤਾਂ ਨੁਕਸਾਨ।
ਅੱਛਾ ਜੀ। ਕਿੰਨੇ ਜਣੇ ਸੀ ਟੋਟਲ ਸਾਰੇ ਗੱਡੀ?
ਅਸੀਂ ਚਾਰ ਜਣੇ ਸੀਗੇ, ਮੈਂ ਤੇ ਮੇਰੀ ਮਿਸਿਜ, ਮੇਰਾ ਲੜਕਾ ਤਾਂ ਮਿਸਿਜ ਉਹਦੀ।
ਜੀ।
ਸੱਟਾਂ ਲੱਗੀਆਂ, ਮੇਰੇ ਤਾਂ ਘਰੋਟ ਲੱਗੀ ਹੈ, ਵਕੀਲ ਸਾਹਿਬ ਦੇ ਬਚਾਅ ਆ। ਤਾਂ ਜਿਹੜਾ ਮੇਰੀ ਮਿਸਿਜ ਹੈਗੀ ਉਹਦੇ ਜਿਹੜੀ ਖੱਬੀ ਬਾਂਹ ਦੇ ਉਹ ਦੱਬ 'ਚ ਨਾਲ ਸੱਟ ਲੱਗੀ ਉਹਨਾਂ ਨੂੰ, ਉਹਨਾਂ ਨੂੰ ਫਸਟ ਲਈ ਭੇਜਿਆ ਹੈਗਾ।
ਅੱਛਾ ਜੀ।
ਤਾਂ ਨੂੰਹ ਦੇ ਸਿਰ 'ਚ ਲੱਗੀ, ਜਦੋਂ ਯਕਦਮ ਵੱਜੀ ਤਾਂ ਖਿੜਕੀ ਲੱਗੀ ਉਹਦੇ ਸਿਰ 'ਚ।
ਇਹ ਉਹ
ਅਸੀਂ ਪਿੰਡੋਂ, ਪਿੰਡ ਡਡਿਆਲ ਤੋਂ ਮੈਂ ਜਾ ਰਿਹਾ ਸੀ ਆਪਣੇ ਕੁੜਮਾਂ ਦੇ, ਮੇਰੇ ਵਕੀਲ ਦੇ ਲੜਕੇ ਦੇ ਸਾਲੇ ਦੀ ਮੈਰਿਜ ਸੀਗੀ ਮਲੇਰਕੋਟਲੇ।
ਆਪਾਂ ਦਸੂਹੇ ਤੋਂ ਆਉਂਦੇ ਪਏ ਸੀਗੇ, ਅ, ਮਲੇਰਕੋਟਲੇ ਜਾਣਾ ਸੀਗਾ।
ਅੱਛਾ ਜੀ।
ਤੇ ਇੱਧਰੋਂ ਦਾ ਇੱਧਰੋਂ ਅਸੀਂ ਆਉਂਦੇ ਪਏ ਸੀ ਦਸੂਹੇ ਵਾਲੀ ਸਾਈਡ ਤੋਂ।
ਅੱਛਾ ਜੀ।
ਤੇ ਜਦੋਂ ਆਪਾਂ ਸੈਂਚਰੀ ਕ੍ਰੋਸ ਕੀਤੀ ਹੈ ਕਸੀਪੁਰ ਪਿੰਡ ਲਾਗੇ, ਇੱਧਰੋਂ ਯਕਦਮ ਪੰਜ ਸੱਤ ਮੱਝਾਂ ਦੌੜੀਆਂ ਦੌੜੀਆਂ ਆਈਆਂ।
ਜੀ।
ਉਹ ਮੱਝਾਂ ਨੂੰ ਬਚਾਉਂਦੇ ਬਚਾਉਂਦੇ ਗੱਡੀ ਪੁੱਠੀ ਹੋ ਗਈ ਜੀ।
ਅੱਛਾ ਜੀ, ਕੋਈ ਕੋਈ ਨੁਕਸਾਨ ਤਾਂ ਨਹੀਂ, ਬਚਾਅ ਹੋ ਗਿਆ ਜੀ?
ਹਾਂਜੀ ਹਾਂਜੀ, ਬਚਾਅ ਹੋ ਗਿਆ। ਨਹੀਂ ਨਹੀਂ, ਗੁੱਜਰਾਂ ਦੀਆਂ ਮੱਝਾਂ ਸੀਗੀਆਂ ਜੀ।
ਇਹ ਕਿੱਦਾਂ? ਅੱਛਾ ਜੀ।
ਇਹਨਾਂ ਨੂੰ ਇਹਨਾਂ ਨੂੰ ਪਤਾ ਨਹੀਂ ਹੈਗਾ ਕਿ ਗੁੱਜਰਾਂ ਨੂੰ ਕਿ ਮੱਝਾਂ ਕਿ ਕਿ ਰੋਡ ਤੇ ਜਦੋਂ ਆਪਾਂ ਹਾਈਵੇ ਤੇ ਲੈ ਕੇ ਜਾਣੀ ਹੈ, ਕਿੱਦਾਂ ਲੈ ਕੇ ਜਾਣੀ ਹੈ। ਯਕਦਮ ਆ ਗਿਆ, ਫਿਰ ਵੀ ਪਰਮਾਤਮਾ ਦਾ ਸ਼ੁਕਰ ਹੈ ਕਿ ਬਚਾਅ ਹੋ ਗਿਆ ਜੀ।
ਜੀ, ਗੱਡੀ ਹੁਣ ਪਲਟ ਗਈ, ਗੱਡ- ਗੱਡੀ ਦਾ ਕਿੰਨਾ ਕੁ ਭਾਜੀ ਨੁਕਸਾਨ ਹੋ ਗਿਆ?
ਹਾਂਜੀ ਹਾਂਜੀ, ਗੱਡੀ ਗੱਡੀ ਦਾ ਤਾਂ ਭਾਜੀ ਹੁਣ ਇੰਸ਼ੋਰੈਂਸ ਵਾਲੇ ਦੱਸਣਗੇ। ਬਾਕੀ ਇਹ ਹੈ ਕਿ ਉਹ ਗੁੱਜਰੀ ਬਿਠਾਈ ਆ ਜਿਨ੍ਹਾਂ ਦੀਆਂ ਮੱਝਾਂ ਸੀਗੀਆਂ, ਬਾਕੀ ਉਹ ਦੌੜ ਗਏ ਸੀਗੇ।
ਅੱਛਾ ਜੀ।
ਇੱਕ ਇਹ ਕਾਬੂ ਕੀਤੀ ਹੈ ਗੁੱਜਰੀ।
ਯਾਨੀ ਗੱਡੀ ਤੁਹਾਡੀ ਪਲਟ ਗਈ, ਤੁਹਾਨੂੰ ਕੱਢਣ ਦੀ ਬਜਾਏ ਉਹ ਤੁਹਾਨੂੰ ਛੱਡ ਕੇ ਦੌੜ ਗਏ, ਤੁਹਾਨੂੰ ਛੱਡ ਕੇ ਦੌੜ ਗਏ।
ਨਹੀਂ ਨਹੀਂ, ਉਹ ਦੌੜ ਗਏ ਆ। ਹਾਂਜੀ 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 ਹਾਂਜੀ
ਠੀਕ ਹੈ ਜੀ, ਤਾਂ ਹੁਣ ਪੁਲਿਸ ਨੂੰ ਇਤਲਾਹ ਕਰਤੀ ਹੈ ਜੀ?
ਹਾਂਜੀ ਹਾਂਜੀ, ਪੁਲਿਸ ਨੂੰ ਫੋਨ ਕੀਤਾ ਹੈ ਜੀ, ਐਮਰਜੈਂਸੀ, ਉਹ ਕਹਿੰਦੇ ਭੇਜਦੇ ਆ ਥਾਣੇ ਵਾਲੇ ਜੀ।
ਠੀਕ ਹੈ ਜੀ, ਤੇ ਕਿੰਨੇ ਜਣੇ ਸੀਗੇ ਤੁਸੀਂ?
ਅਸੀਂ ਚਾਰ ਜਣੇ ਜੀ ਸੀਗੇ ਜੀ।
ਠੀਕ ਹੈ, ਕੋਈ ਸੱਟ ਚੋਟ ਵੀ ਲੱਗ ਗਈ ਹੈ ਕਿ ਨਹੀਂ?
ਹਾਂਜੀ, ਮਾਤਾ ਮਾਤਾ ਉਹਨਾਂ ਦੇ ਉੱਦਾਂ ਦਾ ਬਚਾਅ ਹੈ ਜੀ, ਪਰ ਅਹ, ਇਹਨਾਂ ਨੂੰ ਗੁੱਝੀਆਂ ਸੱਟਾਂ ਲੱਗੀਆਂ।
ਦੂਜੇ ਪਾਸੇ ਇਸ ਦੀ ਜਾਣਕਾਰੀ ਮਿਲਦਿਆਂ ਹੀ ਥਾਣਾ ਮੁਖੀ ਨੇ ਦੱਸਿਆ ਕਿ ਕਾਰ ਸਵਾਰ ਦੇ ਬਿਆਨਾਂ ਦੇ ਆਧਾਰ ਤੇ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ ਤੇ ਅਗਲੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ।
ਹਾਂਜੀ ਸਰ, ਇੱਕ ਅ, ਅੱਜ ਹਾਦਸਾ ਹੋਇਆ ਹੈਗਾ ਜੀ, ਉਹਦੇ ਹਾਦਸੇ ਬਾਰੇ ਅ, ਕੀ ਇਨਫੋਰਮੇਸ਼ਨ ਹੈ, ਕਿੱਥੇ ਕੁ ਹੋਇਆ ਜੀ?
ਅੱਜ ਇੱਕ ਸਾਨੂੰ ਟੈਲੀਫੋਨ ਆਇਆ ਸੀਗਾ ਕਾਸੀਪੁਰ ਤੋਂ ਵੀ ਇੱਥੇ ਕੋਈ ਮੱਝਾਂ ਦੇ ਵਿੱਚ ਦਸੂਹੇ ਵੱਲੋਂ ਆ ਰਹੇ ਸੀ ਜਸਵੰਤ ਸਿੰਘ ਸਨ of Sher Singh ਵਾਸੀ ਡਡਿਆਲ, ਵੀ ਉਹਨਾਂ ਦੀ ਜੀਪ ਜਿਹੜੀ ਆ ਉਹ ਡੰਗਰਾਂ ਦੇ ਨਾਲ ਸੜਕ 'ਤੇ ਜਾ ਰਹੇ ਸੀ, ਉਹਨਾਂ ਦੇ ਅ, ਟਕਰਾ ਗਈ ਆ ਤੇ ਪਲਟ ਗਈ ਆ।
ਜੀ ਜੀ ਜੀ
ਤੇ ਫਿਰ ਅਸੀਂ ਏਐਸਆਈ ਸਤਨਾਮ ਸਿੰਘ ਸਾਡੇ ਡਿਊਟੀ ਅਫਸਰ ਜਿਹੜੇ ਆ ਮੌਕੇ 'ਤੇ ਪਹੁੰਚੇ ਆ, ਜਾ ਕੇ ਉਹਨਾਂ ਨੇ ਉਹ ਅ, ਗੱਡੀ ਗੁੱਡੀ ਸਿੱਧੀ ਕਰਾਈ ਤੇ ਜਿਹੜੇ ਜ਼ਖਮੀ ਸੀਗੇ, ਕੋਈ ਲੇਡੀ ਜ਼ਿਆਦਾ ਨਹੀਂ ਸੀ, ਠੀਕ ਠੀਕ ਥੋੜ੍ਹੇ ਜਿਹੇ ਹੋ ਗਏ ਸੀਗੇ, ਇੰਜਰਡ ਹੋ ਗਏ ਸੀਗੇ।
ਜੀ
ਉਹਨਾਂ ਨੂੰ ਉਹ ਡੰਗਰਾਂ ਵਾਲੇ ਉੱਥੋਂ ਨਿਕਲ ਗਏ ਸੀ, ਉਹਨਾਂ ਦੀ ਉਹ ਅ, ਪਤਾ ਕਰ ਰਹੇ ਆ ਵੀ ਕਿਹੜੇ ਬੰਦੇ ਦੇ ਸੀਗੇ ਉਹ ਡੰਗਰ ਤੇ ਉਹਨਾਂ ਦੀ ਅ, ਜਾਂਚ ਕਰਕੇ ਉਹਨਾਂ ਨੂੰ ਬੁਲਾ ਕੇ ਤੇ ਜਿਹੜੀ ਆ ਜੀਪ ਵਾਲੀ ਪਾਰਟੀ ਆ, ਉਹਨਾਂ ਦੀ ਹੱਕ ਰਸੀ ਕਰਾਈ ਜਾਊਗੀ।
ਜੀ।
ਅਸੀਂ ਤਾਂ ਇਹੀ ਕਹਿੰਦੇ ਆ ਵੀ ਇਹ ਜਿਹੜੇ ਆ ਅ, ਡੰਗਰ ਲੈ ਕੇ ਆ ਸ- ਰੋਡਾਂ 'ਤੇ, ਹਾਈਵੇ 'ਤੇ ਚੱਲਦੇ ਆ ਜਾਂ ਸੜਕਾਂ 'ਤੇ ਚੱਲਦੇ ਆ, ਨਹੀਂ ਚੱਲਣਾ ਚਾਹੀਦਾ ਇਹਨਾਂ ਨੂੰ, ਤੇ ਜੇ ਫਿਰ ਨਹੀਂ ਹਟਦੇ ਤਾਂ ਫਿਰ ਇਹਨਾਂ ਦੇ ਖਿਲਾਫ ਜਿਹੜੀ ਆ ਕਾਨੂੰਨੀ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ।